ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਡੇ punjabi culture ਵਿੱਚ ਬਹੁਤ ਬਹੁਤ ਸਵਾਗਤ ਹੈ। ਹੋਰ ਦੱਸੋ ਜੀ, ਠੀਕ ਠਾਕ ਹੋਵੋਗੇ? ਉਮੀਦ ਕਰਦੇ ਵਧੀਆ ਹੋਵੋਗੇ। ਅੱਜ ਜੀ ਆਪਾਂ ਬਣਾਵਾਂਗੇ ਸਬਜ਼ੀ ਟਿੰਡਵਾਂ ਦੀ। ਇਸ ਤਰ੍ਹਾਂ ਦੀ ਕੱਚੀਆਂ ਕੱਚੀਆਂ ਲੈਤੀਆਂ ਗਈਆਂ। ਪਹਿਲਾਂ ਤਾਂ ਮੇਰੀ ਸਲਾਹ ਸੀਗੀ ਭਰ ਕੇ ਦੀ, ਪਰ ਥੋੜ੍ਹੀ ਜਿਹੀ ਗਰਮੀ ਜ਼ਿਆਦਾ ਪੈਂਦੀ ਆ, ਆਪਾਂ ਕੱਟ ਕੇ ਬਣਾਵਾਂਗੇ। ਉਹ ਵੀ ਜਿੱਦਾਂ ਦਾ ਟੇਸਟ ਆਪਾਂ ਨੂੰ ਭਰੀਆਂ ਦਾ ਆਉਂਦਾ, ਆਪਾਂ ਉੱਦਾਂ ਦਾ ਤਿਆਰ ਕਰਾਂਗੇ। ਇੱਧਰ ਆਪਾਂ ਪਿਆਜ਼ ਆਪਾਂ ਛਿੱਲ ਕੇ ਚੰਗੀ ਤਰ੍ਹਾਂ ਧੋ ਲਏ। ਇਹ ਟਮਾਟਰ ਆਪਣੇ ਘਰ ਵਾਲੀ ਚੱਲੀ ਜਾਂਦੇ ਹੈਗੇ। ਇਹ ਲੈਤੇ ਜੀ ਆਪਾਂ ਲਸਣ, ਹਰੀਆਂ ਮਿਰਚਾਂ, ਇਹਨਾਂ ਨੂੰ ਕੱਟ ਕੇ ਤਿਆਰ ਕਰ ਲਾਂਗੇ, ਠੀਕ ਹੈ। ਆਪਾਂ ਅਲੱਗ ਅਲੱਗ ਕੱਟ ਲਵਾਂ, ਅਲੱਗ ਪਿਆਜ਼, ਠੀਕ ਹੈ। ਗਰਮੀ ਬਹੁਤ ਜ਼ਿਆਦਾ ਪੈਂਦੀ ਹੈ, ਅੰਦਰ ਹੀ ਬੈਠੇ ਆਂਗੇ, ਸੇਕ ਬਹੁਤ ਜ਼ਿਆਦਾ ਪਈ ਹੈ। ਪਹਿਲਾਂ ਆਪਾਂ ਕੱਟ ਲੈਂਦੇ ਜੀ ਟਿੰਡਵਾਂ। ਇੱਕ ਭਾਂਡਾ ਆਪਾਂ ਛਿਲਕੇ ਵਾਸਤੇ ਲੈ ਲਿਆ, ਠੀਕ ਹੈ। ਸਬਜ਼ੀ ਦੇ ਵੀ ਦੋਸ਼ ਨਹੀਂ, ਇਹ ਵੀ ਵਿਚਾਰੀ ਗਰਮੀ ਜ਼ਿਆਦਾ ਪੈਂਦੀ ਹੈ, ਇਹ ਵੀ ਵਿਚਾਰੀ ਉਹ ਹੋ ਜਾਂਦੀ ਹੈ ਬੁਸੀ ਬੁਸੀ ਜੀ। ਭਰ ਕੇ ਬਣਾ ਲਈਏ, ਬਿੰਦੇ ਬਿੰਦੇ ਪਿਆਸ ਲੱਗਦੀ ਹੈਗੀ, ਫਿਰ ਗਲਾ ਬਹਿ ਜੂਗਾ, ਕਿਉਂ ਤਲੀ ਹੋਈ ਸਬਜ਼ੀ ਹੁੰਦੀ ਹੈਗੀ, ਇਸ ਕਰਕੇ ਆਪਾਂ ਭਰ ਕੇ ਬਣਾਵਾਂਗੇ ਥੋੜ੍ਹਾ ਜਿਹਾ। ਗਰਮੀ ਬਹੁਤ ਜ਼ਿਆਦਾ ਪੈਂਦੀ ਹੈ, ਮੀਂਹ ਜਿਹਾ ਪੈ ਗਿਆ, ਫਿਰ ਆਪਾਂ ਭਰ ਕੇ ਬਣਾਵਾਂਗੇ। ਛਿੱਲ ਕੇ ਤਿਆਰ ਕਰ ਲਈਏ, ਠੀਕ ਹੈ ਜੀ। ਕਰਨਾ ਪਤਲੀਆਂ ਪਤਲੀਆਂ ਇਸ ਤਰ੍ਹਾਂ ਹੀ ਪਿਆਜ਼ ਕੱਟ ਲਾਂਗੇ, ਲੰਮੀਆਂ ਲੰਮੀਆਂ ਫਾੜੀਆਂ ਕਰ ਦਿੱਤੀਆਂ। ਤੇ ਇਹ ਆਪਾਂ ਟਮਾਟਰ ਕੱਟ ਕੇ ਤਿਆਰ ਕਰ ਲਾਂਗੇ। ਇੱਧਰ ਆਪਾਂ ਪਿਆਜ਼ ਇਸ ਤਰ੍ਹਾਂ ਹੀ ਕੱਟ ਲੂੰਗੀ, ਫਿਰ ਆਪਾਂ ਮਿਲਦੇ ਹਾਂ। ਲਓ ਜੀ, ਆਪਾਂ ਕੁੱਟਾਂਗੇ ਕੁੰਡੇ 'ਚ ਮਸਾਲਾ। ਲਸਣ, ਹਰੀ ਮਿਰਚ, ਪਿਆਜ਼। ਇੱਧਰ ਦੇਖ ਤਰ੍ਹਾਂ ਇਸ ਤਰ੍ਹਾਂ। ਇਹ ਟਮਾਟਰ ਮੈਂ ਰੱਖ ਲਏ, ਇਹ ਆਪਾਂ ਜਦੋਂ ਮਸਾਲਾ ਭੁੰਨਾਂਗੇ ਉਦੋਂ ਉਹ ਕਰ ਲਾਂਗੇ। ਜੀਰਾ ਆਪਾਂ ਵਿੱਚ ਹੀ ਪਾਵਾਂਗੇ। ਇੱਧਰ ਸਾਹਿਬ ਦੇਖੋ ਬੈਠਾ। ਸਾਹਿਬ, ਨੱਚ ਕੇ ਦਿਖਾਈ, ਖੜਾ ਹੋ ਕੇ ਨੱਚ ਕੇ ਦਿਖਾ। ਹਲਦੀ ਪਾਤੀ। ਮਿਰਚ ਆਪਾਂ ਘੱਟ ਪਾਵਾਂਗੇ ਕਿਉਂਕਿ ਮੈਂ ਹਰੀਆਂ ਮਿਰਚਾਂ ਪਾਈਆਂ। ਪੁੱਤ, ਇੱਧਰ ਨਹੀਂ ਮਾਰਨੀ ਮਿੱਟੀ, ਠੀਕ ਆ? ਮਸਾਲੇ 'ਚ ਪੈ ਜੂਗੀ।
ਦੇਖੋ ਜੀ ਕਿਵੇਂ ਖੇਡੀ ਜਾਂਦਾ ਮਿੱਟੀ ਮਸਲ ਮਸਲ ਕੇ ਜੀ। ਇੱਕ ਖਾ ਲਾ, ਥੋੜੀ ਜਿਹੀ ਖਾ ਲਾ, ਖਾ ਲਾ, ਥੋੜੀ ਜਿਹੀ ਖਾ ਲਾ। ਸੱਚੀ ਮੁੱਚੀ ਖਾ, ਸੱਚੀ ਮੁੱਚੀ, ਸੱਚੀ ਮੁੱਚੀ ਖਾ। ਵਧੀਆ ਨੀ ਲੱਗਦੀ? ਕਾਹਤੋਂ ਨੀ ਵਧੀਆ ਲੱਗਦੀ? ਹੂੰ? ਹੈਂ? ਹੈਂ? कैसे हो तुम? कैसे हो तुम? ਪਹਿਲਾਂ ਦੱਸ, कैसे हो तुम? कैसे हो तुम? हैं? अच्छा हूँ। क्या करते हो? हैं? ਸਕੂਲ ਕਾਹਤੋਂ ਨਹੀਂ ਗਿਆ? ਸਕੂਲ ਕਾਹਤੋਂ ਨਹੀਂ ਗਿਆ? ਕੀ ਜਾਂਦਾ? ਸਕੂਲ ਕਾਹਤੋਂ ਨਹੀਂ ਗਿਆ, ਪਹਿਲਾਂ ਦੱਸ। ਦੱਸਦਾ ਨੀ, ਸਕੂਲ ਕਾਹਤੋਂ ਨਹੀਂ ਗਿਆ ਪੁੱਤ? ਕਾਹਤੋਂ? ਲਓ ਜੀ, ਆਪਾਂ ਮਸਾਲਾ ਕੁੱਟਤਾ। ਲਸਣ ਦੀ ਨਾ ਜਿੰਨੀ ਕੁੱਟੇ ਤੋਂ ਵਾਸ਼ਨਾ ਆਉਂਦੀ ਹੈਗੀ, ਉਨੀ ਕੱਟੇ ਤੋਂ ਘੱਟ ਵਧੀਆ ਲੱਗਦੀ ਆ। ਲਓ ਜੀ, ਆਪਾਂ ਸਾਈਡ ਤੇ ਰੱਖ ਦਿੰਦੇ ਆ। ਆਪਾਂ ਧਰ ਲੈਂਦੇ ਆ ਚੁੱਲ੍ਹੇ ਤੇ ਕੜਾਹੀ। ਇਹ ਘਿਓ ਵਾਲੀ ਪਈ ਆ, ਮੈਂ ਗਰਮ ਕੀਤਾ ਸੀ ਘਿਓ, ਦੇਸੀ ਘਿਓ ਵਾਲੀ। ਆਪਾਂ ਅੱਗ ਮਚਾ ਲਈਏ, ਠੀਕ ਹੈ, ਬਾਅਦ ਚ ਮਿਲਦੇ ਆ। ਸਾਹਿਬ ਤੁਹਾਨੂੰ ਸਤਿ ਸ੍ਰੀ ਅਕਾਲ ਬੁਲਾਊਗਾ ਇੱਧਰ। ਅੱਛਾ, ਅੱਗੇ। ਲਓ ਜੀ, ਆਪਾਂ ਕੜਛੀ ਭਰ ਕੇ ਪਾ ਦਈਏ ਸਰੋਂ ਦੇ ਤੇਲ ਦੀ। ਪਹਿਲਾਂ ਆਪਾਂ ਭੁੰਨਾਂਗੇ ਮਸਾਲਾ। ਇਹ ਰੱਸਾ ਕੱਸੀ ਕਰਨਗੇ। ਮੈਂ ਕਿਹਾ ਸੁਖਮਨ ਨੂੰ ਸਾਦਾ। ਆਪਣਾ ਤੇਲ ਦੇਖੋ ਜੀ, ਗਰਮ ਹੋ ਗਿਆ। ਉਹ ਛੋੜ।
ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਵਧੀਆ। ਥੋੜਾ ਜਿਹਾ ਪਾਵਾਂਗੇ ਪਾਣੀ ਵਿੱਚ, ਕੁੰਡਾ ਧੋ ਕੇ ਪਾ ਦਾਂਗੇ। ਜ਼ਿਆਦਾ ਨਹੀਂ ਆਪਾਂ ਪਾਣੀ ਪਾਉਂਦੇ। ਹਾਂਜੀ, ਹਾਂਜੀ। ਹੈਂ? ਆਲੂ। ਕਿੱਥੇ ਆਲੂ? ਇਹ ਮੈਂ ਟਮਾਟਰ ਨਹੀਂ ਕੁੰਡੇ 'ਚ ਕੁੱਟੇ ਸੀ, ਤੁਹਾਨੂੰ ਇਸ ਤਰ੍ਹਾਂ ਹੀ। ਇਹ ਨਾ ਜਿਹੋ ਜਿਹਾ ਸਬਜ਼ੀ ਦਾ ਟੇਸਟ ਆਪਾਂ ਭਰੀ ਹੋਈ ਟਿੰਡੀ ਦਾ ਬਣਾਉਣੇ ਆ ਨਾ, ਉਸ ਤਰ੍ਹਾਂ ਦਾ ਆਊਗਾ। ਤਾਪਮਾਨ ਅੱਜ 50 ਸੀਗਾ ਡਿਗਰੀ, ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈਗੀ। ਮੋਬਾਈਲਾਂ ਦੇ ਕੋਈ ਸਹਾਰੇ ਨਹੀਂ, ਮੋਬਾਈਲਾਂ ਤਪ ਜਾਂਦੇ ਆ ਬਲੌਗ ਬਣਾਉਂਦਿਆਂ ਤੋਂ ਵੀ। ਆਪਾਂ ਉਦੋਂ ਤੱਕ ਭੁੰਨਾਂਗੇ ਜਦੋਂ ਕੜਾਹੀ ਨੇ ਤੇਲ ਛੱਡਤਾ, ਠੀਕ ਹੈ। ਜਿਹੋ ਜਿਹੀ ਤੁਸੀਂ ਭਰੀ ਟਿੰਡੀ ਖਾ ਲਈ, ਜਿਹੋ ਜਿਹੀ ਤੁਸੀਂ ਇਸ ਤਰ੍ਹਾਂ ਦੀ ਕੱਟ ਕੇ ਬਣਾਇਓ ਤੇ ਉਹ ਉਦਾਂ ਦੀ ਟੇਸਟੀ ਆਊਗਾ, ਬਹੁਤ ਵਧੀਆ ਲੱਗਦੀ ਆ। ਦੇਖੋ ਜੀ, ਕੜਾਹੀ ਨੇ ਤੇਲ ਛੱਡਤਾ, ਇਹ ਆਪਾਂ ਇਸ ਤਰ੍ਹਾਂ ਬਾਟੀ 'ਚ ਕੱਢ ਲਾਂਗੇ। ਅੱਧੀ ਕੁ ਕੜਛੀ ਤੇਲ ਦੀ ਆਪਾਂ ਹੋਰ ਪਾ ਲਾਂਗੇ। ਆਪਾਂ ਕੁੱਲ ਵੇਲੇ ਇੱਕ ਕੜਛੀ ਲਾਵਾਂਗੇ, ਅੱਧੀ 'ਚ ਆਪਾਂ ਤੜਕਾ ਭੁੰਨ ਲਿਆ ਤੇ ਅੱਧੀ 'ਚ ਭੁੰਨਾਂਗੇ ਆਪਾਂ ਪਿਆਜ਼। ਦੇਖੋ ਜੀ, ਆਪਾਂ ਜ਼ਿਆਦਾ ਤੇਲ ਨਹੀਂ, ਇੱਕ ਕੜਛੀ ਵਿੱਚ ਹੀ ਬਣਾਵਾਂਗੇ। ਕਿਉਂਕਿ ਜੇ ਆਪਾਂ ਇਸ ਤਰ੍ਹਾਂ ਹੀ ਪਾਤੇ ਨਾ, ਕਰੰਚੀ ਜਿਹੇ ਨਹੀਂ ਹੋ ਜਾਣਗੇ। ਪੁੱਤ, ਤੂੰ ਤੱਤੀ ਥਾਂ ਤੇ ਬਹਿ ਗਿਆ ਓਏ ਸਾਹਿਬ। ਕੀ ਬਣਾਵਾਂਗੇ ਆਪਾਂ? ਗਰਮ ਆ, ਉਹ ਚੱਕ ਲਿਆ ਫੱਟੀ।
ਤੁਸੀਂ ਇਸੇ ਤਰੀਕੇ ਨਾਲ ਬਣਾਇਓ, ਦੇਖੋ ਸਬਜ਼ੀ ਕਿੰਨੀ ਟੇਸਟੀ ਬਣਦੀ ਹੈ। ਮੈਂ ਵਿੱਚ ਦੀ ਨਾ ਬਰਫ਼ ਦੇਣ ਲੱਗ ਗਈ ਸੀਗੀ, ਬੱਚੇ ਬਰਫ਼ ਲੈਣ ਆ ਗਏ ਸੀ। ਅੱਗੇ ਸਾਡੇ ਵੀ ਫਰਿੱਜ ਨਹੀਂ ਹੁੰਦਾ ਸੀ, ਅਸੀਂ ਵੀ ਐਂ ਕਰਦੇ, ਦੋ ਘਰਾਂ ਦੇ ਲਿਆਉਂਦੇ ਹੁੰਦੇ, ਫੇਰ ਸਰਦਾ।
ਮੰਮੀ ਦਿਖਦੀ ਹੈ।
ਕੀ ਦਿਖਦੀ ਆ?
ਮੰਮੀ।
ਹੈ?
ਮੰਮੀ।
ਕੀ ਦਿਖਦੀ ਇਹਦੇ ਵਿੱਚ?
ਮੰਮੀ।
ਮੈਂ ਦਿਖਦੀ ਆ ਇਹਦੇ ਵਿੱਚ ਦੀ? ਕਿੱਥੋਂ ਦੀ? ਕੀ ਹੈ ਇਹ?
ਇਹ ਸ਼ੀਸ਼ਾ।
ਨਾ ਪੁੱਤ, ਸੀਸਾ ਨਹੀਂ ਇਹ। ਇਹ ਸਿਲੰਡਰ ਦੀ ਪੀੜ੍ਹੀ ਆ, ਥੱਲੇ ਧਰ ਕੇ ਐਂ ਕਰਕੇ ਸਿਲੰਡਰ ਨੂੰ ਖਿੱਚਣ ਵਾਸਤੇ। ਹਾਂ, ਸਿਲੰਡਰ ਵਿੱਚ ਧਰਿਆ ਜਾਂਦਾ। ਹਾਂ, ਸੀਸਾ ਨਹੀਂ ਇਹ। ਬੱਚਾ ਦੇਖੋ ਕਿੰਨਾ ਅਨਮੋਲ ਆ, ਮੈਨੂੰ ਬਹੁਤ ਪਿਆਰਾ ਲੱਗਦਾ ਭੋਲਾਪਣ ਬੱਚਿਆਂ 'ਚ। ਇਹਨੂੰ ਕੋਈ ਘਰ ਦਾ ਨਹੀਂ, ਕੋਈ ਐ ਨਹੀਂ ਮੈਂ ਘਰੇ ਜਾਣਾ, ਹਨੇਰਾ ਹੁੰਦਾ ਗਾ। ਨਹਾ ਲੈਂਦਾ, ਨਹਾਉਂਦਾ ਨਹੀਂ ਅੱਜ। ਹੈਂ? ਕਾਹਤੋਂ ਨਹੀਂ ਨਹਾਉਂਦਾ ਅੱਜ? ਲੋ ਜੀ, ਆਪਣੇ ਪਿਆਜ਼ ਭੁੱਜ ਗਏ, ਦੇਖੋ ਇਸ ਤਰ੍ਹਾਂ। ਆਪਾਂ ਪਾ ਦਿਆਂਗੇ ਇਸ ਤੋਂ ਜਿਹੜੀਆਂ ਮੈਂ ਟਿੰਡੀਆਂ ਬਰੀਕ ਬਰੀਕ ਕੱਟੀਆਂ ਸੀ ਉਹ ਹੁਣ। 2 ਕੁ ਮਿੰਟ ਆਪਾਂ ਇਹ ਭੁੰਨ ਲਾਂਗੇ। ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ। ਅੱਧੀ ਕਿਲੋ ਲੈਤੀਆਂ ਸੀ ਮੈਂ, ਅੱਧੀ ਕਿਲੋ ਆਪਾਂ ਪਿਆਜ਼ ਪਾ ਤੇ। ਆਪਾਂ ਇਹ ਵੀ ਤਲ ਕੇ ਬਣਾਈ ਆ, ਉਹੀ ਟੇਸਟ ਆਊਗਾ ਭਰੀ ਹੋਈ ਟਿੰਡੀ ਦੀ। ਗਰਮੀ ਬਹੁਤ ਜ਼ਿਆਦਾ ਪੈਂਦੀ ਹੈ। ਹੁਣ ਨਾਲ ਦੀ ਨਾਲ ਆਪਾਂ ਲੱਗ ਜਾਂਗੇ ਰੋਟੀ। ਲਓ ਜੀ, ਆਪਣੀ ਸਬਜ਼ੀ ਚੰਗੀ ਤਰ੍ਹਾਂ ਭੁੱਜ ਗਈ, ਆਪਾਂ ਪਾ ਦਿਆਂਗੇ ਮਸਾਲਾ ਜਿਹੜਾ ਭੁੰਨ ਕੇ ਰੱਖਿਆ ਸੀ। ਹੁਣ ਮੈਂ ਥੋੜੇ ਜਿਹੇ ਬੱਚਿਆਂ ਦੇ ਸਟੈਪ ਦਿਖਾਉਣੀ ਆ। ਇਹ ਥੋੜਾ ਜਿਹਾ
ਮੈਂ ਵੀ ਕਰ ਦੂੰ।
ਲਓ ਜੀ, ਆਪਣੀ ਸਬਜ਼ੀ ਬਣ ਗਈ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਵਧੀਆ ਕੱਚੀਆਂ ਕੱਚੀਆਂ ਆਪਣੇ ਟਿੰਡਵਾਂ ਸੀ। ਦੇਖੋ ਕਿੰਨੀ ਪਿਆਰੀ ਬਣ ਗਈ। ਹੁਣ ਆਪਾਂ ਜੀ ਲੱਗ ਕਰ ਲੈਂਦੇ ਹਾਂ ਰੋਟੀ ਦੀ ਤਿਆਰੀ।
ਨੈਕਸਟ ਆਪਾਂ ਬਲੌਗ ਆਪਣਾ ਇੱਥੋਂ ਤੱਕ ਹੀ ਬਣਿਆ ਜੀ। ਕੱਲ ਨੂੰ ਆਪਾਂ ਫੇਰ ਮਿਲਾਂਗੇ ਨਵੇਂ ਬਲੌਗ ਨਾਲ ਫੇਰ। ਤੇ ਇਸੇ ਤਰੀਕੇ ਨਾਲ ਬਣਾਇਓ ਸਬਜ਼ੀ, ਬਹੁਤ ਹੀ ਜ਼ਿਆਦਾ ਵਧੀਆ ਟੇਸਟੀ ਬਣਦੀ ਹੈਗੀ। like share ਵੱਧ ਤੋਂ ਵੱਧ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ subscribe। ਮਿਲਾਂਗੇ ਜੀ ਕੱਲ ਨੂੰ ਫੇਰ ਨਵੇਂ ਬਲੌਗ ਨਾਲ ਫੇਰ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲੋ ਜੀ, ਆਪਣੀ ਸਬਜ਼ੀ ਬਣ ਕੇ ਹੋ ਗਈ ਰੈਡੀ, ਤਿਆਰ। ਦੇਖ ਸਕਦੇ ਹੋ, ਬਿਨਾਂ ਆਪਾਂ ਪਾਣੀ ਤੋਂ ਬਣਾਈ ਹੈ, ਬਹੁਤ ਹੀ ਜ਼ਿਆਦਾ ਟੇਸਟੀ। ਤੁਹਾਨੂੰ ਭਰੀ ਹੋਈ ਟਿੰਡਵਾਂ ਦਾ ਸਵਾਦ ਦੇਊਗੀ। ਤੁਸੀਂ ਇਸੇ ਤਰੀਕੇ ਨਾਲ ਬਣਾਇਓ ਤੇ ਖਾਇਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਸਾਡਾ ਬਲੌਗ ਤੁਹਾਨੂੰ ਕਿੱਦਾਂ ਦਾ ਲੱਗਦਾ। like share ਵੱਧ ਤੋਂ ਵੱਧ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ subscribe। ਮਿਲਾਂਗੇ ਜੀ ਕੱਲ ਨੂੰ ਨਵੇਂ ਬਲੌਗ ਨਾਲ ਫੇਰ। ਤੇ ਤੂੰ ਪੁੱਤ ਘਰੇ ਜਾਣਾ?
ਮੈਂ ਰੋਟੀ ਖਾਣਾ।
ਹੈ?
ਮੈਂ ਰੋਟੀ ਖਾਣਾ।
ਆਪਦੇ ਘਰੇ ਖਾ ਲਈ।
ਇੱਥੇ ਆਊਂਗਾ।
ਹੈ?
ਇੱਥੇ ਆਊਂਗਾ।
ਕੌਣ ਪਕਾਊਗੀ?
ਮੰਮਾ।
ਕਿਹੜੀ ਮੰਮਾ? ਦੇਖੋ ਜੀ ਕਿੰਨਾ ਪਿਆਰ ਆ, ਬਹੁਤ ਜ਼ਿਆਦਾ ਪਿਆਰ ਰਹਿੰਦਾ। ਕਹਿੰਦਾ ਰੋਟੀ ਖਾ ਕੇ ਜਾਊਂਗਾ। ਤੇ ਐਦਾਂ ਤੁਸੀਂ ਪਿਆਰ ਦਿਆ ਕਰੋ। ਦੇਖੋ ਕਿੰਨਾ ਪਿਆਰ ਕਰਦਾ ਹੈਗਾ, ਤਾਂ ਮੇਰਾ ਵੀ ਨਹੀਂ ਜੀ ਕਰਦਾ ਇਹ ਕੁਛ ਡੋਲੀ ਜਾਵੇ, ਕੁਛ ਕਰੇ। ਮੈਂ ਇਹਨੂੰ ਅੱਜ ਤੱਕ ਝਿੜਕਿਆ ਨਹੀਂ ਗਾ। ਮੇਰੇ ਐਂ ਬੈਠਾ ਦੇਖੋ, ਪੈਰਾਂ ਭਾਰ ਭਗਤ ਬਣਿਆ। ਚਲੋ ਜੀ, ਕੱਲ੍ਹ ਨੂੰ ਮਿਲਾਂਗੇ ਨਵੇਂ ਬਲੌਗ ਨਾਲ ਫੇਰ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।